ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਨਗਰ ਪਾਲਿਕਾ ਸਾਡੀ ਮੰਗੇ ਪੂਰੀ ਕਰੋ, ਸਾਡੀ ਮੰਗੇ ਪੂਰੀ ਕਰੋ, ਸਾਡੀ ਮੰਗੇ ਪੂਰੀ ਕਰੋ, ਗੰਦਗੀ ਦੀ ਸਫਾਈ ਕਰਾਓ।
ਹਾਂਜੀ, ਇਹ ਵਾਰਡ ਨੰਬਰ ਕਿਹੜਾ ਹੈ ਜੀ ਇਹ?
ਵਾਰਡ ਨੰਬਰ 15, ਗਲੀ ਨੰਬਰ 24/3, ਰਾਮਾਂ ਮੰਡੀ, ਬਾਘਾ ਰੋਡ।
ਹਾਂਜੀ, ਕੀ ਸਮੱਸਿਆ ਹੈ ਜੀ?
ਪਾਣੀ ਦੀ ਸਮੱਸਿਆ ਜੀ, ਬੁਰਾ ਹਾਲ ਹੈ ਪਾਣੀ ਦਾ।
ਕਿੰਨੇ ਕੁ ਦਿਨ ਹੋ ਗਏ?
2 ਮਹੀਨੇ ਹੋ ਗਏ ਜੀ। ਕਦੇ ਜੇਈ ਨੂੰ ਫੋਨ ਕਰੀਦਾ, ਕਦੇ ਈਓ ਨੂੰ ਫੋਨ ਕਰੀਦਾ, ਕਦੇ ਇੱਥੇ ਕਲਰਕ ਬਣੇ ਹੋਏ ਹੈ ਜਸਵਿੰਦਰ ਵਰਗੇ, ਜਾਂ ਪ੍ਰਧਾਨ ਨੂੰ ਅਲਬੇਲ ਨੂੰ ਕਹੀਦਾ, ਤੇਲੂ ਰਾਮ ਐਮਸੀ ਨੂੰ ਕਹੀਦਾ, ਕਿਸੇ ਦੇ ਕੋਲ ਕੋਈ ਸੁਣਵਾਈ ਨਹੀਂ। ਗਲੀ ਵਾਲੇ ਬਹੁਤ ਪਰੇਸ਼ਾਨ ਆ, ਆਪ ਬਹੁਤ ਪਰੇਸ਼ਾਨ ਆ, ਬਿਮਾਰੀਆਂ ਤੋਂ ਬਹੁਤ ਦੁਖੀ ਆ। ਇਸ ਕਰਕੇ ਅੱਜ ਥੋੜ੍ਹਾ ਜਿਹਾ ਧਰਨਾ ਮੁਜ਼ਾਹਰਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੀਡੀਆ ਤੱਕ ਆਪਦੀ ਆਵਾਜ਼ ਪਹੁੰਚਾ ਕੇ ਸੁੱਕੀ ਸਰਕਾਰ ਨੂੰ ਉਠਾਉਣ ਦੀ ਆਵਾਜ਼ ਕਰ ਰਹੀ ਹੈ। ਇਸ ਕਰਕੇ ਥੋੜ੍ਹਾ ਜਿਹਾ ਪ੍ਰਦਰਸ਼ਨ ਕੀਤਾ ਗਿਆ ਹੈ।
ਤੇ ਅੱਗੇ ਤੋਂ ਮਤਲਬ ਕਿ ਜੀ ਆਪਣੇ ਨਗਰ ਕੌਂਸਲ ਦੇ ਇਹ ਨਿਗਰਾਨੀ ਨਾ ਕਰੇ ਤਾਂ ਫਿਰ ਉਹ 'ਚ ਆਪਣੇ ਤੁਸੀਂ ਕੀ ਆਪਣੇ ਕਰਨਾ ਚਾਹੁੰਦੇ ਹੋ?
ਅੱਜ ਤਾਂ ਜੀ ਇਹ ਅੱਗੇ ਸੰਘਰਸ਼ ਜਾਰੀ ਹੈ। ਅੱਜ ਇੱਥੇ ਗਲੀ ਚੋਂ, ਕੱਲ੍ਹ ਸੜਕ ਤੇ ਉਤਰਾਂਗੇ, ਫਿਰ ਜੋ ਵੀ ਕਰਨਾ ਪੜਿਆ ਅੱਗੇ ਉਹ ਵੀ ਕਰਾਂਗੇ।
ਹਾਂ ਮਾਤਾ, ਕੀ ਕੀ ਸਮੱਸਿਆ ਤੁਹਾਨੂੰ?
ਹਾਂਜੀ, ਜੇ ਬੱਚਾ ਇੰਨੇ ਪਾਣੀ ਦੇ ਕਾਰਨ ਬੱਚਿਆਂ ਨੂੰ ਡੇਂਗੂ ਹੋ ਗਿਆ, ਮਲੇਰੀਆ ਹੋ ਗਿਆ, ਦੱਸੋ ਸਾਡੇ ਬੱਚਿਆਂ ਦਾ ਕੌਣ ਹੱਲ ਕਰਾਊਗਾ? ਅਸੀਂ ਕੀ ਕਰੀਏ? ਅਸੀਂ ਬਹੁਤ ਪਰੇਸ਼ਾਨ ਆ। ਸਾਡੇ ਬੱਚੇ ਸਕੂਲ ਜਾਣ ਕੰਨੀਓ ਬਹੁਤ ਮੁਸ਼ਕਲ ਚ ਹੈਗੇ।
ਛੋਟੇ ਛੋਟੇ ਬੱਚੇ ਆ, ਉਹ ਦੇਖੋ, ਛੋਟੇ ਛੋਟੇ ਬੱਚੇ ਛੋਟੇ ਛੋਟੇ ਬੱਚੇ ਅੱਜ ਬਿਮਾਰੀਆਂ ਨਾਲ ਕੀ ਇੱਥੇ ਹੱਲ ਹੋਊਗਾ ਦੱਸੋ?
ਜੇ ਡਿੱਗ ਪਏ ਬੱਚੇ, ਦੋ ਬੱਚੇ ਡਿੱਗ ਪਏ, ਉਹਨਾਂ ਦੀਆਂ ਬਾਹਾਂ ਟੁੱਟ ਗਈਆਂ। ਬਿਮਾਰੀਆਂ ਹੋ ਗਈਆਂ, ਦੱਸੋ ਅਸੀਂ ਕਿੱਥੋਂ ਇਲਾਜ ਕਰਾਵਾਂਗੇ?
ਸਾਰਾ ਬੁਰਾ ਹਾਲ ਹੈ ਹਰ ਇੱਕ ਦੇ ਛੋਟੇ ਛੋਟੇ ਬੱਚੇ ਇੱਥੇ।
ਦੂਧ ਵਾਲਾ ਨਹੀਂ ਆਉਂਦਾ, ਕੋਈ ਕੂੜੇ ਵਾਲਾ ਨਹੀਂ ਆਉਂਦਾ, ਇਸ ਕਾਰਨ ਅਸੀਂ ਬਹੁਤ ਪਰੇਸ਼ਾਨ ਹੈ।
ਸਾਡੇ ਇਲਾਕੇ ਚੋਂ ਸਬਜ਼ੀ ਲੈਣ ਵਾਸਤੇ ਬੰਦੇ ਨੂੰ ਬਾਜ਼ਾਰ ਜਾਣਾ ਪੈਂਦਾ ਹੈ, ਬੁੜੀਆਂ ਕੁੜੀਆਂ ਨੂੰ।
ਤੇ ਹੋਰ ਕੀ ਕੀ ਸਮੱਸਿਆ ਆ ਰਹੀ ਹੈ ਮਾਤਾ, ਦੱਸੋ ਕਰਾ।
ਕੋਈ ਪਾਣੀ ਵਾਲਾ ਨਹੀਂ ਆਂਦਾ, ਕੋਈ ਸਬਜ਼ੀ ਵਾਲਾ ਨਹੀਂ ਆਂਦਾ, ਕੋਈ ਕੁਛ ਵਾਲਾ, ਕੋਈ ਬੰਦਾ ਨਹੀਂ ਸਾਡੀ ਗਲੀ ਚੋਂ ਵੜ ਕੇ ਰਾਜੀ ਨਹੀਂ। ਕੀ ਕਰੀਏ ਦੱਸੋ?
ਵੀ ਕਹਿਣ ਦਾ ਭਾਵ ਇਹ ਗਲੀ ਬਿਲਕੁਲ ਬਲੋਕ ਹੋ ਚੁੱਕੀ ਹੈ, ਲੰਘਣ ਟੱਪਣ ਦੇ ਕਾਬਲ ਵੀ ਨਹੀਂ ਰਹੀ।
ਸਾਨੂੰ ਜਿਵੇਂ ਰਾਮਾਂ ਮੰਡੀ ਰੈੱਡ ਕ੍ਰੋਸ ਚੋਂ ਸੀ ਨਾ ਪਹਿਲਾਂ, ਇਹ ਸਾਡੀ ਗਲੀ ਉਦੋਂ ਰੈੱਡ ਕ੍ਰੋਸ ਤੋਂ ਵੀ ਮਹਾਪਾਪ ਹੋ ਗਈ।
ਨਰਕ ਤੋਂ ਵੀ ਬੱਤਰ ਹੋ ਚੁੱਕਿਆ ਜੀ,
ਇੰਨਾ ਮਾੜਾ ਹਾਲਾਤ ਹੈ।
ਨਰਕ ਤੋਂ ਵੀ ਬੱਤਰ ਹੋ ਚੁੱਕਾ ਹੈ ਜੀ, ਇਸ ਤੋਂ ਬੱਤਰ ਹੋਰ ਕੀ ਹੈ ਦੱਸੋ? ਹਰੇਕ ਪਰੇਸ਼ਾਨੀ ਹੈ ਮੰਨ ਲਓ।
हर साल का यही रोड़ा है, हर साल ऐसे ही हो जाता है।